ਨਿੰਦਾ ਕਰ ਲੋ ਥੋੜਾ ਹੈ, ਕਿਉਂਕਿ ਇਹ ਸਾਡੇ ਪ੍ਰਭੂ ਹੈ, ਪਰਮਾਤਮਾ, ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਹੈ, ਉਹਨਾਂ ਦਾ ਅੱਜ ਨੁਕਸਾਨ ਹੋਇਆ। ਇਸ ਕਰਕੇ ਸਾਰੇ ਇਕੱਠੇ ਹੋਏ ਹੈ। ਜੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਵਜੇ ਤੱਕ ਚੋਰ ਫੜ ਕੇ ਦਵਾਂਗੇ। ਜੇ ਚੋਰ ਨਹੀਂ ਫੜੇ ਜਾਂਦੇ ਪੰਜ ਵਜੇ ਤੱਕ, ਤਾਂ ਕੱਲ ਨੂੰ ਕੋਈ ਵੀ ਅਸ਼ਮਸ਼ਾਨ ਘਾਟ 'ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ। ਸਦਾ ਲਈ ਮੰਦਰ ਬੰਦ ਹੋਣਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ।
ਇਹ ਹਿੰਦੂ ਨਹੀਂ ਹੋ ਰਿਹਾ ਜੀ। ਜੇ ਕਿਤੇ ਹੋਰ ਧਰਮ ਦੇ ਹੁੰਦਾ ਇਹ, ਹੁਣ ਤਾਂ ਪ੍ਰਸ਼ਾਸਨ ਵੀ ਕੀ, ਸਾਰੇ ਕਿਤੇ ਪ੍ਰਸ਼ਾਸਨ ਭੱਜਿਆ ਨੱਠਿਆ ਫਿਰਦਾ, ਹੁਣ ਤਾਂ ਚੋਰ ਫੜੇ ਵੀ ਹੁੰਦੇ, ਕਿਆ ਪਤਾ। ਇਹ ਹਿੰਦੂਆਂ ਦਾ ਪਤਾ ਸਮਰਾਲੇ ਵੀ ਇਹ ਕੰਮ ਹੋਇਆ, ਅੱਜ ਖੰਨੇ ਹੋ ਚੁੱਕੇ ਆ ਜੀ। ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ, ਅੱਜ ਪੰਜ ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ, ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲੇਗਾ। ਹੱਥ ਜੋੜ ਕੇ ਬੇਨਤੀ ਹੈ ਸਾਨੂੰ ਕਿ ਬਾਜ਼ਾਰ ਬੰਦ ਹੋਊਗਾ, ਜੇ ਹੋ ਸਕਿਆ ਅਸੀਂ ਪੰਜਾਬ ਬੰਦ ਦੀ ਕਾਲ ਵੀ ਦਵਾਂਗੇ। ਜੈ ਸ਼੍ਰੀ ਰਾਮ।
ਪ੍ਰਧਾਨ ਜੀ ਪਹਿਲਾਂ ਹਾਜ਼ਰ ਸੀਗੇ। ਅਸੀਂ ਜਾ ਕੇ ਮੌਕਾ ਦੇਖਿਆ ਤਾਂ ਦੇਖਿਆ ਵੀ ਵੀ ਸ਼ਿਵਲਿੰਗ ਆਪਣੀ ਸਥਿਤੀ 'ਚ ਨਹੀਂ ਹੈ, ਗੱਲੇ ਟੁੱਟੇ ਪਏ ਨੇ। ਤੇ ਅਸੀਂ ਮੁਆ- ਅੰਦਾਜ਼ਾ ਲਾਉਣਾ ਸ਼ੁਰੂ ਕੀਤਾ ਵੀ ਇਹ ਹੋਇਆ ਕਿੱਦਾਂ। ਪਹਿਲਾਂ ਅੰਦਾਜ਼ਾ ਲਾਇਆ ਤਾਂ ਦਰਵਾਜ਼ੇ ਸਾਰੇ ਬੰਦ ਸੀਗੇ ਤੇ ਉਹ ਬੰਦਾ ਦੇਖਿਆ ਵੀ ਕਿੱਥੋਂ ਆ ਸਕਦਾ, ਉੱਪਰ ਮੰਦਰ ਸਾਰੇ ਬੰਦ ਹੈ, ਲੋਕ ਅਸੀਂ ਖੋਲ੍ਹਿਆ। ਤੇ ਜਦੋਂ ਦੇਖਿਆ ਵੀ ਉੱਪਰ ਥੱਲੇ ਨਜ਼ਰ ਮਾਰੀ ਤਾਂ ਸਾਡੇ ਅੰਦਾਜ਼ਾ ਗਿਆ ਵੀ ਉੱਪਰੋਂ ਸ਼ਾਇਦ ਕਿਤੇ ਕੋਈ ਰੋਸ਼ਨਦਾਨ ਚੋਂ ਆ ਗਏ ਨਾ ਹੋਣ। ਉੱਥੇ ਨਜ਼ਰ ਮਾਰੀ ਤਾਂ ਸਾਰੇ ਸ਼ੀਸ਼ੇ ਖੁੱਲ੍ਹੇ ਸੀ, ਬੰਦ ਸੀਗੇ, ਕੋਈ ਦਿੱਕਤ ਨਹੀਂ ਸੀ। ਤੇ ਫਿਰ ਅਸੀਂ ਕੈਮਰੇ ਦੇਖੇ ਤਾਂ ਕੈਮਰੇ 'ਚ ਪਤਾ ਲੱਗਿਆ ਵੀ ਇੱਕ ਉੱਪਰ ਜਾਲੀ 'ਚੋਂ ਰੱਸੀ ਰਾਹੀਂ ਨਾ ਬੰਦੇ ਆਏ ਨੇ। ਫਿਰ ਅਸੀਂ ਉੱਪਰ ਜਾ ਕੇ ਦੇਖਿਆ ਤਾਂ ਉੱਪਰ ਜਾਲੀ ਰਾਹੀਂ ਬੰਦੇ ਆਏ ਹੋਏ ਸੀ ਥੱਲੇ, ਤੇ ਉਹਨਾਂ ਨੇ ਸਾਰੀ ਜਿੰਨੀ ਵੀ ਜਲਹਿਰੀ ਸੀ ਆਲੇ ਦੁਆਲੇ ਚਾਂਦੀ ਦੀ ਸੀਗੀ, ਗਾਗਰ ਸਾਡੀ ਨਵੀਂ ਲਿਆਂਦੀ ਸੀ ਚਾਂਦੀ ਦੀ ਉਹ ਸੀਗੀ। ਉਹ ਉਹ ਜਲਹਿਰੀ ਪੱਟਣ ਲਈ ਉਹਨਾਂ ਨੇ ਸ਼ਿਵਲਿੰਗ ਨੂੰ ਵੀ ਪੱਟ ਲਿਆ ਨਾਲ। ਤੇ ਮੈਂ ਇਹ ਸਮਝਦਾ ਵੀ ਸਾਡੇ ਅੱਜ ਪਰਮਾਤਮਾ ਜਿਹੜੇ ਅਸੀਂ ਆਰਾਧਿਆ ਆ, ਸਾਡੇ ਆਰਾਧਿਆ ਦਾ ਉਹਨਾਂ ਨੇ ਕਤਲ ਕਰਤਾ, ਉਹਨਾਂ ਨੂੰ ਕਤਲ ਕਰਤਾ। ਮੈਂ ਇਹ ਚਾਹੁੰਦਾ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਸਾਡੇ ਜਿਹੜੇ ਅੱਜ ਭਗਵਾਨ ਦਾ ਕਤਲ ਹੋਇਆ ਇਹ ਵੀ ਸਾਡੀ ਸਾਰੇ ਜਿਹੜੇ ਭਾਵਨਾਵਾਂ ਨੂੰ ਆਹਤ ਕੀਤਾ ਗਿਆ, ਵੀ ਜਿੰਨੀ ਜਲਦੀ ਹੋ ਸਕੇ, ਅਸੀਂ ਤਾਂ ਕਹਿੰਦੇ ਘੰਟੇ ਦੇ ਵਿੱਚ ਬੰਦੇ ਨੂੰ ਫੜ ਕੇ ਲਿਆਓ ਸਾਡੇ ਅੱਗੇ, ਇਹ ਬੜੀ ਮਾੜੀ ਕੰਮ ਹੋਇਆ। ਪਰ ਇਦਾਂ ਦਾ ਕੰਮ ਹੋਣਾ ਸਾਡੀ ਸੇਫਟੀ ਬਿਲਕੁਲ ਨਹੀਂ ਹੈ। ਇਸ ਤਰ੍ਹਾਂ ਸਾਡੀ ਸਿਕਿਉਰਿਟੀ ਤੇ ਇਹ ਬਹੁਤ ਬੜਾ ਇੱਕ ਧੱਬਾ ਲੱਗ ਗਿਆ ਹੈ ਜੀ। ਔਰ ਸਾਨੂੰ ਇਹ ਲੱਗਦਾ ਹੈ ਵੀ ਸਾਡੀ ਅਸੀਂ ਤਾਂ ਜ਼ਿੰਦਗੀ 'ਚ ਉਰੇ ਜੀ ਨਹੀਂ ਸਕਾਂਗੇ, ਜੋ ਹਾਲਾਤ ਬਣ ਗਏ ਨੇ ਸਾਡੇ। ਦੇਖੋ ਨਾ, ਜੇਕਰ ਸ਼ਿਵ ਜੀ ਦੇ ਮੰਦਰ 'ਚ ਸ਼ਿਵ ਜੀ ਨਹੀਂ ਸੁਰੱਖਿਅਤ ਤਾਂ ਅਸੀਂ ਕੀ ਕਰ ਸਕਾਂਗੇ? ਔਰ ਬੰਦੇ ਦੋ ਸੀਗੇ ਜੀ, ਜਦੋਂ ਉੱਤੇ ਉਤਰੇ ਨੇ ਐਦਾਂ ਹੀ ਉਹ ਵਾਪਸ ਚਲੇ ਗਏ ਉੱਪਰ।
ਤੇ ਹੁਣ ਕੀ ਅੱਗੇ ਦਾ ਪ੍ਰੋਗਰਾਮ ਕੀ ਹੈ?
ਅੱਗੇ ਸਾਨੂੰ ਦੇਖੋ ਪ੍ਰਸ਼ਾਸਨ ਨੇ ਔਰ ਐਮਐਲਏ ਸਾਹਿਬ ਜਿਹੜੇ ਮੇਰੇ ਫੋਨ ਕਰੇ ਤੇ ਆ ਗਏ ਸੀ, ਪੁਲਿਸ ਵੀ ਮੇਰੇ ਕਹੇ ਤੇ ਫੋਨ ਜਿਹੜੀ ਆ ਗਈ ਸੀ ਜੀ। ਮੈਂ ਐਵੇਂ ਕਹਾਂ ਨਾ ਜੀ ਨੁਕਸ ਕੱਢਾਂ ਇਸ ਗੱਲ ਦੀ ਮੈਨੂੰ ਮਾਫੀ ਚਾਹੁੰਦਾ। ਦੇਖੋ ਉਹਨਾਂ ਨੇ ਆਏ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੋਈ ਆਪਣੀ, ਬਿਆਨ ਸਾਡੇ ਦਰਜ ਹੋ ਗਏ ਨੇ ਜੀ। ਤੇ ਉਹਨਾਂ ਨੇ ਡੌਗ ਸਕਿਉਰ ਵਗੈਰਾ ਸਾਰਾ ਕੁਝ ਬੁਲਾਇਆ ਜੀ, ਉਹਨੇ ਫਿੰਗਰਪ੍ਰਿੰਟਸ ਵਾਲੇ ਬੰਦੇ ਬੁਲਾਏ ਨੇ, ਫਿੰਗਰਪ੍ਰਿੰਟ ਵਾਲੇ ਫਿੰਗਰਪ੍ਰਿੰਟ ਲੈ ਗਏ ਨੇ ਜੀ। ਬਾਕੀ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ ਔਰ ਬੰਦੇ ਉਹਨਾਂ ਨੇ ਪਕੜਨੇ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਤੀ ਵੀ ਜਲਦ ਤੋਂ ਜਲਦ ਸਾਡੇ ਬੰਦੇ ਪਕੜ ਕੇ ਸਾਨੂੰ ਦਿਓ ਲਾਸਟ ਸਾਡੇ ਸਾਰੇ ਲੋਕ ਜਿਹੜੇ ਆਹਤ ਨੇ ਉਹ ਇਹੀ ਕਹਿ ਰਹੇ ਨੇ ਵੀ ਸਾਨੂੰ ਪੰਜ ਵਜੇ ਤੱਕ ਬੰਦੇ ਦਿਓ, ਨਹੀਂ ਸਾਡਾ ਸਾਡੇ ਜਿਹੜਾ ਅੰਦਰ ਬਲਬਲਾ ਜਲਦਾ ਪਿਆ, ਉਹ ਕੋਈ ਹੋਰ ਰੂਪ ਨਾ ਲੈ ਲੇ।
ਸ਼ਾਮ ਪੰਜ ਵਜੇ ਤੱਕ।
ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਪ੍ਰੈਸ ਦਾ, ਇਹਨੇ ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਰਹੀ ਹੈ, ਪਹੁੰਚਾ ਰਹੇ ਹੋ। ਤੇ ਮੈਂ ਇਹ ਬੇਨਤੀ ਕਰਾਂਗਾ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਵੀ, ਉੱਪਰ ਸੀਐਮ ਸਾਹਿਬ ਨੂੰ ਵੀ, ਵੀ ਇਹ ਕੋਈ ਸ਼ਿਵ ਮੰਦਿਰ ਅੱਜ ਦਾ ਪ੍ਰਾਚੀਨ ਮੰਦਿਰ ਹੈ ਇਹ, ਤੇ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਲਦ ਤੋਂ ਜਲਦ ਕਾਰਵਾਈ ਕਰਵਾਓ, ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਹੋਰ ਰੂਪ ਬਦਲ ਜਾਵੇ। ਬਹੁਤ ਬਹੁਤ ਧੰਨਵਾਦ।
ਕੀ ਮੈਟਰ ਜਿਹੜੇ ਮੰਦਿਰ ਦੇ ਵਿੱਚ ਚੋਰੀ ਹੋਈ ਹੈ?
ਇਹ ਅੱਜ ਅਸੀਂ ਮੈਂ ਉਰੇ ਜੀ, ਸਾਡੇ ਬੜਾ ਪ੍ਰਾਚੀਨ ਮੰਦਿਰ ਹੈ ਸ਼ਿਵਪੁਰੀ ਮੰਦਿਰ, ਤੇ ਉਰੇ ਮੈਂ ਆਇਆ। ਮੈਨੂੰ ਅੱਜ ਸਵੇਰੇ ਉਰੇ ਕਮੇਟੀ ਮੈਂਬਰ ਸ਼੍ਰੀ ਸੁਬੋਧ ਮਿੱਤਲ ਜੀ ਦੀ ਕਾਲ ਆਈ ਸੀ ਤਕਰੀਬਨ ਛੇ ਕੁ ਵਜੇ ਦੇ ਕਰੀਬ ਕਿ ਮੰਦਿਰ ਦੇ ਵਿੱਚ ਰਾਤ ਬੇਅਦਬੀ ਹੋਈ ਹੈ ਤੇ ਨਾਲ ਚੋਰੀ ਕੀਤੀ ਗਈ ਹੈ। ਤੇ ਜਦੋਂ ਮੈਂ ਹੁਣੇ ਮੌਕੇ ਦੇ ਉੱਤੇ ਪਹੁੰਚਿਆ ਤੇ ਮੈਂ ਉਸੇ ਸਮੇਂ ਵੈਸੇ ਪੁਲਿਸ ਨੂੰ ਨਾਲ ਦੀ ਨਾਲ ਫੋਨ ਕਰਤਾ ਸੀ, ਐਸਪੀ ਸੌਰਵ ਜਿੰਦਲ, ਡੀਐਸਪੀ ਹਰਜਿੰਦਰ ਸਿੰਘ ਗਿੱਲ ਤੇ ਨਾਲ ਐਸਐਚਓ ਸਿਟੀ ਵਨ ਰਾਓ ਵਰਿੰਦਰ ਸਿੰਘ ਤੇ ਸੀਆਈ ਦੇ ਇੰਚਾਰਜ ਅਮਨ, ਇਹ ਸਾਰੇ ਮੌਕੇ ਤੇ ਮੌਜੂਦ ਚਲੇ ਗਏ ਸੀਗੇ। ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀ ਉੱਥੇ। ਤੇ ਉਸ ਤੋਂ ਬਾਅਦ 'ਚੋਂ ਜਿਹੜੀ ਇਹਦੇ ਫਿੰਗਰਪ੍ਰਿੰਟ ਲੈ ਲਿੱਤੇ ਗਏ ਨੇ ਉਰੋਂ, ਤੇ ਨਾਲ ਡੌਗ ਸਕੈਡ ਹੈ ਉਹ ਬੁਲਾਈ ਗਈ ਹੈ ਤਾਂ ਜੋ ਡਿਟੈਕਟ ਕੀਤਾ ਜਾਵੇ। ਇਹ ਸੌ ਪਰਸੈਂਟ ਜਿਸ ਜਗ੍ਹਾ ਤੋਂ ਮੈਂ ਉੱਪਰ ਜਾ ਕੇ ਸਾਰਾ ਵਾਕਾ ਦੇਖ ਕੇ ਆਇਆ, ਜਿਸ ਜਗ੍ਹਾ, ਕਿਉਂਕਿ ਮੈਂ ਬਚਪਨ ਤੋਂ ਇਸ ਮੰਦਿਰ ਦੇ ਵਿੱਚ ਆ ਰਿਹਾ, ਸਾਡੀ ਸ਼ਰਧਾ ਇਸ ਮੰਦਿਰ ਦੇ ਨਾਲ ਬੜੀ ਅਪਾਰ ਸ਼ਰਧਾ ਜੁੜੀ ਹੋਈ ਹੈ, ਔਰ ਕਿਉਂਕਿ ਇਹ ਮੇਰੇ ਘਰ ਦੇ ਵੀ ਬੜਾ ਨਜ਼ਦੀਕ ਹੈ, ਜਿਹਦੇ ਕਰਕੇ ਉਰੇ ਮੇਰਾ ਆਣਾ ਜਾਣਾ ਜਾਣੀ ਕਿ ਹਰ ਇੱਕ ਓਕੇਜ਼ਨ ਦੇ ਉੱਤੇ ਲੱਗਿਆ ਰਹਿੰਦਾ ਸੀ। ਤੇ ਇਹਦੇ 'ਚ ਜਿਹੜਾ ਜਿੱਥੋਂ ਇਹ ਚੋਰ ਐਂਟਰ ਕੀਤਾ, ਉਸ ਜਗ੍ਹਾ ਦੇ ਉੱਤੋਂ ਇਹ ਸੌ ਪਰਸੈਂਟ ਸਾਨੂੰ ਇਹ ਸ਼ੱਕ ਹੈ ਕਿ ਕਿਸੇ ਭੇਤੀ ਬੰਦੇ ਦਾ ਕੰਮ ਹੈ, ਕਿਉਂਕਿ ਉਸ ਜਗ੍ਹਾ ਤੋਂ ਨਹੀਂ ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਲੱਗ ਸਕਦਾ। ਇਹ ਚਾਹੇ ਤਾਂ ਕੋਈ ਉਰੇ ਮਤਲਬ ਕਿ ਲਗਾਤਾਰ ਕੋਈ ਬੰਦਾ ਇਸ ਗੱਲ ਨੂੰ ਚੈੱਕ ਕਰ ਰਿਹਾ ਸੀ ਕਿ ਕਿਹੜੀ ਜਗ੍ਹਾ ਤੋਂ ਕਮਜ਼ੋਰ ਕੜੀ ਸੀ ਜਿੱਥੋਂ ਇਸ ਜਗ੍ਹਾ 'ਤੇ ਘਾਤ ਲਾਈ ਜਾ ਸਕਦੀ ਹੈ। ਸੋ ਇਹ ਬੜਾ ਨਿਹਾਇਤ ਹੀ ਨਿੰਦਣਯੋਗ, ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨਾ ਇਹ ਮਾੜਾ ਕੰਮ ਕੀਤਾ। ਐਸੇ ਬੰਦੇ ਬਿਲਕੁਲ ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਮੈਂ ਸਖਤ ਨਿਰਦੇਸ਼ ਐਸਐਸਪੀ ਨੂੰ, ਐਸਪੀ ਨੂੰ, ਸਾਰੇ ਅਮਲੇ ਨੂੰ ਦੇ ਦਿੱਤੇ ਨੇ ਔਰ ਇਹਨਾਂ ਨੂੰ ਕਿਹਾ ਕਿ ਸਾਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਜਿਹੜੇ ਚੋਰ ਜਿਹਨੇ ਇਹ ਇਹ ਘਿਨਾਉਣਾ ਕੰਮ ਕੀਤਾ ਉਹਨੂੰ ਫੜ ਕੇ ਉਹਦੇ ਸਖਤ ਤੋਂ ਸਖਤ ਉਹਦੇ 'ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪਬਲਿਕ ਨੂੰ ਵੀ ਅਪੀਲ ਕਰਨੀ ਚਾਹੁੰਦਾ, ਦੇਖੋ ਆਪਾਂ ਸਾਰੇ ਜਣੇ, ਸਾਡੀ ਸਾਰਿਆਂ ਦੀ ਸ਼ਰਧਾ ਇਸ ਮੰਦਿਰ ਦੇ ਨਾਲ ਅੱਜ ਦੀ ਨਹੀਂ ਬਚਪਨ ਦੀ ਜੁੜੀ ਹੋਈ ਹੈ, ਤਿੰਨ ਤਿੰਨ ਪੁਸ਼ਤਾਂ ਤੋਂ ਜੁੜੀ ਹੋਈ ਹੈ। ਸ਼ਾਂਤੀ ਬਣਾ ਕੇ ਰੱਖੋ, ਆਪਸੀ ਪ੍ਰੇਮ ਭਾਈਚਾਰਾ ਬਣਾ ਕੇ ਰੱਖੋ, ਤੇ ਜਿਹੜੇ ਕੋਈ ਭੜਕਾਊ ਬਿਆਨ ਦੇ ਕੇ ਇਸ ਗੱਲ ਦਾ ਕੋਈ ਲਾਹਾ ਲੈਣ ਨੂੰ ਫਿਰਦੇ ਨੇ ਉਹਨਾਂ ਤੋਂ ਸੁਚੇਤ ਰਹੋ, ਕਿਉਂਕਿ ਇਹ ਆਪਸੀ ਭਾਈਚਾਰਾ ਜਿਹੜਾ ਇਹ ਹਮੇਸ਼ਾ ਕਾਇਮ ਦਾਇਮ ਰਹਿਣਾ ਚਾਹੀਦਾ। ਕੋਈ ਵੀ ਕਿਸੇ ਵੀ ਧਰਮ ਸਥਾਨ ਦੇ ਉੱਤੇ ਬੇਅਦਬੀ ਹੋਊਗੀ ਜਾਂ ਚੋਰੀ ਹੋਊਗੀ, ਉਹ ਬੰਦੇ ਕਿਸੇ ਵੀ ਸੂਰਤ 'ਚ ਬਖਸ਼ੇ ਨਹੀਂ ਜਾਣਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।